ਮਿੱਟੀ ਵੀ ਪੰਜਾਬੀਆਂ ਨੇ ਮਿੱਟੀ ਢੋਣੀ ਸ਼ੁਰੂ ਕਰਤੀ ਏ।
ਮੋਰਚੇ ਕਰਕੇ ਵੱਧ ਗਈ ਕੰਮ ਟੀਆਰਪੀ ਨਾ।
7 ਸਾਲ ਹੋ ਗਏ ਨੇ ਜੀ। ਹਾਂ, ਅੱਜ ਦਾ ਅੱਜ ਨਹੀਂ ਚੱਲਿਆ ਹਾਂ, ਇਹ ਮੋਗੇ ਵਾਲੇ ਭਗਤ ਪੂਰਨ ਸਿੰਘ ਵਾਲੇ ਆਪਣੇ ਬਾਈ ਇਹਦੀ ਆਏ ਨੇ ਸਾਰੇ ਹੀ, ਡਾਕਟਰ ਸਾਹਿਬ ਆਏ ਨੇ ਜੀ ਮੋਗੇ ਤੋਂ ਜੀ, ਸਾਰੇ ਕੈਂਪ ਲਾਉਣ ਜੀ ਭਗਤ ਪੂਰਨ ਸਿੰਘ।
ਹੋਇਆ ਕੁਛ।
ਸ਼ਾਮ ਨੂੰ ਪਾਵਾਂ ਵੀਡੀਓ। ਸਤਿ ਸ਼੍ਰੀ ਅਕਾਲ ਜੀ।
ਸਮਾਣੇ ਤੋਂ ਅਸੀਂ।
ਸਤਿ ਸ਼੍ਰੀ ਅਕਾਲ।
8-10 ਦਿਨ ਹੋ ਗਏ ਇੱਥੇ ਸੇਵਾ ਹੋਰ ਜੀ।
ਅੱਛਾ, ਠੀਕ ਹੈ। ਕਿੱਥੋਂ ਆਏ ਭਾਈ ਜੀ?
ਅੰਮ੍ਰਿਤਸਰ।
ਠੀਕ ਹੈ, ਠੀਕ ਹੈ।
ਛੀਨਿਆਂ ਤੋਂ ਜੀ।
ਠੀਕ ਹੈ। ਮਿੱਟੀ ਦੀਆਂ ਟਰਾਲੀਆਂ ਵੀ ਆ ਗਈਆਂ ਬਈ, ਪੰਜਾਬੀ ਨਹੀਂ ਹਟਦੇ। कहाँ से आए?
जिला मेरठ।
जिला मेरठ है, यूपी से।
ਪਿੰਡ ਇਲਾਹਾਬਾਦ ਮਨਈਆ।
ठीक है जी, ठीक है, धन्यवाद बहुत बहुत आपका। देखो जी, इलाहाबाद वाले मड़ैया, जिला मेरठ से पंजाब, बाढ़ पीड़ित हेतु राहत मग। ਹੁਣ ਨਹੀਂ ਦਬਦੇ, ਮੋਦੀ ਨੂੰ ਕਹਿ ਦੋ। ਇੱਧਰ ਵੇਖੋ ਲੰਗਰ ਲੱਗਾ ਆ, ਚੀਨਾ ਸਵੀਟ ਸ਼ਾਪ।
ਪਹਿਲਾਂ ਵੀ ਦੱਬੇ ਸੀ, ਹੁਣ ਕੀ ਦੱਬਣਾ।
ਹਾਂ, ਸਹੀ ਗੱਲ ਏ। ਹੁਣ ਤੇ ਅੱਗੇ ਇਹੀ ਜੇ ਕੱਲਾ ਪੰਜਾਬ ਸੀ ਉਦੋਂ ਨਹੀਂ ਦਬਦੇ, ਹੁਣ ਤੇ ਸਾਰਾ ਇੰਡੀਆ ਤੁਰ ਪਿਆ। ਬੋਲੇ ਸੋ ਨਿਹਾਲ। ਢਾਬੇ ਵਾਲਿਆਂ ਵੀ ਜਾ ਰਿਹਾ ਜਾਂ ਇੱਥੇ ਆਪ ਕੈਂਪ ਬਣਾਇਆ ਹੋਇਆ ਜੀ?
ਨਹੀਂ ਨਹੀਂ, ਆ ਤਾਂ ਅਸੀਂ ਆਏ ਹਾਂ ਯੂਪੀ ਤੋਂ, ਸਾਡਾ ਆਪਣਾ ਸਾਮਾਨ ਪੈਕ ਕੀਤਾ।
ਅੱਛਾ, ਤੁਸੀਂ ਪੈਕ ਕੀਤਾ ਯੂਪੀ ਦਾ। ਕਿੱਥੋਂ ਆਏ ਯੂਪੀ ਤੋਂ?
ਹਾਪੁੜ।
ਹਾਪਰ, ਹੈਪਰ।
ਹਾਪੁੜ।
ਠੀਕ ਹੈ। ਕਿੰਨੇ ਕਿਲੋਮੀਟਰ ਪੈਂਦਾ ਇੱਥੋਂ?
ਉਹ ਲਗਭਗ 700 ਕਿਲੋਮੀਟਰ।
700 ਕਿਲੋਮੀਟਰ। ਮੈਂ ਕਿਹਾ ਪੰਜਾਬ ਵਾਲੇ, ਪੰਜਾਬ ਤੇ ਪਹਿਲਾਂ ਇਕੱਲਾ ਹੀ ਨਹੀਂ ਦਬਦਾ, ਹੁਣ ਤੇ ਹਾਪਰ, ਯੂਪੀ, ਬਿਹਾਰ ਸਾਰਾ ਇਹ ਸਾਡੇ ਨਾਲ ਨੇ।
ਮੇਰਠ।
ਇਹ ਵੀ ਇਹ ਬਾਈ ਇਹਦੀ ਹਾਪਰ ਤੋਂ ਆਏ ਨੇ ਜੀ ਸਾਰੇ।
ਹਾਂਜੀ।
ਤੁਸੀਂ ਵੀ ਹਾਪਰ ਦੇ ਜੀ?
ਨਹੀਂ, ਲੋਕਲ ਹੈ।
ਹਾਂਜੀ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਭਾਈ ਸਾਹਿਬ ਨੇ
ਠੀਕ ਹੈ ਜੀ।
ਛੀਨਾ ਸਾਹਿਬ ਨੇ ਜੀ, ਜਿਨ੍ਹਾਂ ਨੇ ਆਪਣੀ ਟੈਂਟ ਦੇ ਸਵੀਟਸ ਬੰਦ ਕਰਕੇ ਲੰਗਰ ਲਾ ਤਾ। ਵੇਖੋ ਮਠਿਆਈ ਦਾ ਕੰਮ ਅਜੇ ਬੰਦ ਕਰਤਾ, ਕਹਿੰਦੇ ਕੋਈ ਨਹੀਂ ਸਾਰੀ ਉਮਰ ਪਈ ਕਮਾਉਣ ਵਾਸਤੇ। ਮਠਿਆਈ ਦਾ ਕੰਮ ਕਹਿੰਦੇ ਕੋਈ ਨਹੀਂ ਸਾਰੀ ਉਮਰ ਪਈ ਕਮਾਉਣ ਵਾਸਤੇ, ਵੀ ਬਾਅਦ ਚ ਕਰ ਲਾਂਗੇ, ਪਹਿਲਾਂ ਆਪਣੇ ਪੰਜਾਬੀ ਸੰਭਾਲ ਲਈਏ।
ਸਕੈਨਰ ਕੱਢ ਕੇ 10,000 ਰੁਪਇਆ ਪਵਾ ਦੇ ਇਹਨੂੰ।
ਆਹ ਹਾਪੜ ਵਾਲੇ ਆਏ ਹੋਏ ਨੇ। ਕਿੰਨੇ ਦਿਨ ਹੋ ਗਏ ਆਏ ਨੂੰ ਤੁਹਾਨੂੰ?
ਕੱਲ ਆਏ।
ਕੱਲ ਆਏ, ਅਭੀ ਕਿਤਨੇ ਦਿਨ ਹੋ ਜਬ ਤੱਕ ਚਲੇਗਾ ਹੈ?
ਬਾਬੇ ਦੀ ਮਰਜ਼ੀ।
ਹਾਂ, ਸਹੀ ਗੱਲ ਹੈ।
ਜਦ ਤੱਕ ਬਾਬੇ ਦੀ ਮਰਜ਼ੀ।
ਕਹਿੰਦੇ ਕਿੱਥੋਂ ਲੰਗਰ ਲਾਉਂਦੇ ਨੇ, ਜਿਹਦੇ ਸਕੋਰਪੀਓ ਤੇ ਡਿਫੈਂਡਰਾਂ 'ਚ ਸੇਵਾ ਹੋਵੇ ਉਹ ਕਿੱਥੇ ਦੱਬਦੇ ਨੇ। ਇੱਧਰ ਆ ਤੇਰੀ ਅਕਾਲ ਲਾਂਦੇ ਯੂਪੀ ਵਾਲੇ ਵੀ ਜਕਾਰੇ। ਮੈਂ ਕਿਹਾ ਲਾ ਪਰ ਲੰਗਰ ਛਕੋ। ਝੱਜਰ ਤੋਂ ਆਏ ਬਾਈ। ਇਹ ਪੰਜਾਬ ਇਕੱਲਾ ਹੀ ਨਹੀਂ ਦਬਦਾ, ਹੁਣ ਤੇ ਹਰਿਆਣੇ ਵਾਲੇ, ਯੂਪੀ ਵਾਲੇ ਸਾਰੇ ਸਾਡੇ ਨਾਲ ਨੇ।
ਝੋਨੇ ਬਚਣੇ ਆ, ਇਹ ਖਤਮ।
ਇਹ ਝੋਨੇ ਸਾਡੇ
ਇਹ ਤਾਂ ਪਾਣੀ ਚੜ ਕੇ ਲੱਥਾ ਹੈ। ਚੜ ਕੇ ਲੱਥਾ, ਸਹੀ ਗੱਲ ਹੈ। ਪਾਣੀ ਚੜ ਕੇ
ਹੁਣ ਤਾਂ ਘਰੇ ਕੋਈ ਰਹਿ ਵੀ ਨਹੀਂ ਗਿਆ। ਹਾਂ, ਮਾਂ ਰਹਿ ਗਈ ਇਕੱਲੀ, ਉਹਦੀ ਘਰ ਵਾਲੀ ਨੇ ਜਿੰਨੀ ਕੰਮ ਕਰਿਆ।
ਕੀ ਨਿੱਕੇ ਦਾ ਨਾਮ ਹੈ?
ਜਿੰਦੂ। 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 ਸੈਂਟਰ ਸੁੰਟਰ ਖਤਮ ਕਰਤੇ ਨੇ, ਤਿੰਨ ਭਾਬੀਆਂ ਨੇ ਸੈਂਟਰ ਬਣਾਏ ਹੋਏ ਸੀ, ਸਾਰੇ ਖਤਮ ਕਰਤੇ।
ਫੌਜੀ ਸਾਹਿਬ, ਸੜਕ ਦਿਖਦੀ ਹੈ?
ਜੇ ਸੜਕ ਦਿਖਦੀ, ਤੋਰੀ ਚੱਲਵਾ। ਆ ਡੈਨੀ ਡੂਨੀ ਵਰਗੇ ਮੈਂਬਰ ਆ ਸਾਡੇ, ਇੱਕ ਸੁੱਖੀ ਆ ਪਲਾਟਾਂ 'ਚੋਂ, ਇੱਕ ਸੁੱਖੀ ਪਰਲੋਕ, ਇੱਕ ਡੈਨੀ ਆ।
ਅਜਨਾਲੇ 'ਚ ਵੀ ਬਹੁਤ ਬੁਰਾ ਹਾਲ ਆ ਬਾਈ।
ਕਿਤੇ ਕੰਮ ਕਰਦਾ ਰਿਹਾ। ਇੱਕ ਜਗਰਾਜ ਆ ਬ੍ਰਹਮ।
ਐਂਬੂਲੈਂਸ।
ਨਹੀਂ ਨਹੀਂ, ਆਪ ਲੈ ਲੇਗਾ।
ਨਵਾਂ ਲੈਣ ਵਾਲਾ ਤਾਂ ਨਹੀਂ ਜਾਣ
ਬੰਦਾ ਦਿਲ ਦਾ ਰਾਜਾ ਆਪ ਲੈ ਲੇਗਾ ਇਹ।
ਐਂਬੂਲੈਂਸ ਹੈ ਨਾ ਇਹ?
ਹਾਂਜੀ, ਐਂਬੂਲੈਂਸ।
ਐਂਬੂਲੈਂਸ 'ਚ ਵੀ ਪਾਣੀ ਆ ਗਿਆ।
ਭਗਤ ਪੂਰਨ ਸਿੰਘ, ਭਗਤ ਪੂਰਨ ਸਿੰਘ
ਉਹ ਗੱਡੀ ਨੇੜੇ ਲਾ ਲਈਏ।
ਸੇਵਾ ਸੰਸਥਾ,
ਸੇਵਾ ਸੰਸਥਾ ਕੋਟ ਈਸੇ ਖਾਂ ਤੋਂ ਆਏ ਨੇ ਬਾਈ, ਉਹਨਾਂ ਨਾਲ ਆਇਆ ਮੈਂ ਅੱਜ। ਤੇ ਆ ਦੇਖੋ, ਇਹਦੇ ਵਿੱਚ ਪਾਣੀ ਆ ਰਿਹਾ।
ਹੋਰ ਕਿਸੇ ਦੀ ਆ, ਹੋਰ ਕਿਸੇ ਦੀ ਆ।
ਵਿੱਚ ਵੀ ਪਾਣੀ ਆਇਆ, ਆ ਗਿਆ ਬੜਾ ਪਾਣੀ।
ਇੱਥੋਂ ਗਏ
ਆਪਣੇ ਵਾਲੀ ਆ ਪਿੱਛੇ।
ਉਹ ਤਾਂ ਹੀ ਕਹਿਣਾ ਮੈਂ ਕਿਹਾ ਨਾਲ ਉਹਨੂੰ ਕੋਈ ਨਾਲ ਲਾ ਕੇ ਰੱਖੇ ਘੱਟੋ ਘੱਟ।
ਆਪਣੀ ਆ।
ਉਹਦੀ ਕੱਚੇ ਨਾਲ ਲਾਈ ਬਾਲੀ ਗੱਡੀ, ਕੱਚੇ ਨਾਲ ਲਾਈ, ਉਹਨਾਂ ਦੇ ਸਾਈਡ ਤੇ ਕਰ ਲਓ ਤੁਸੀਂ।
ਆਹ ਦੇਖੋ,
ਨਹੀਂ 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 ਨਹੀਂ,
ਥੱਲੇ ਹੀ ਆ, ਥੱਲੇ।
ਮੇਨ ਸੜਕ ਦਾ ਹਾਲ ਹੈ। ਉਹ ਪਿੱਛੇ ਗੱਡੀ ਆ ਰਹੀ ਹੈ, ਅੱਗੇ ਲਾ ਕੇ ਰੱਖ, ਅੱਗੇ ਮੜੀ। ਇੱਧਰ ਬਹੁਤ ਪਾਣੀ ਹੈ। ਉਹ ਸਾਹਮਣੇ ਉਹ ਨਵੇਂ ਨਾ ਜਿਹੜੀ ਜ਼ੀਰੋ, ਉਹ ਮਾਰ ਮਾਰ ਰਹੀ ਹੈ। ਇਹ ਕਿੱਥੋਂ ਬਚ ਜਾਣਗੇ ਝੋਨੇ? ਹਾਂ, ਉਹਦਾ ਕਣਕ ਹੀ ਰੱਖੇਗੀ, ਇਹਨੇ ਵੱਤਰ ਹੀ ਨਹੀਂ ਹੋਣਾ ਛੇਤੀ।
ਯਾਰ ਆਪਾਂ ਪਿਛਲਿਆਂ ਦਾ ਵੀ ਸਾਥ ਦਈਏ, ਆਪਣੇ ਵਾਲਿਆਂ ਦਾ।
ਉਹ ਨਾਲ ਹੀ ਨੇ।
ਉਹਦੀ ਸਾਹਿਬ ਮਾੜੀ ਤੋੜ ਕੇ ਗੇਅਰ ਪਾ ਲਓ, ਵੱਡਾ ਕੋਈ ਇੱਥੇ ਦੂਜਾ ਪਾ ਲਾ। ਬਾਹਲੇ ਚੱਕਰਾਂ ਰੱਖ ਦੇ। ਹਾਂ, ਬਾਹਲੇ ਚੱਕਰਾਂ ਰੱਖ ਦੇ।
ਇਹ ਲੈ ਯਾਰ, ਬਾਹਰ ਆ ਕੇ ਇਹ ਦਵਾਈਆਂ ਫੇਰ ਚਲਾਇਆ ਜੇ।
ਵੀਰੇ, ਜਿਹੜੀ ਮੈਂ ਤੁਹਾਨੂੰ ਦੱਸਦਾ, ਜਿਹੜੀ ਬੀਬੀ ਨੂੰ ਮੇਜਰ ਪ੍ਰੋਬਲਮ ਹੈ ਨਾ, ਇੱਕ ਦਵਾਈ ਦਿਓ, ਉਹਨੂੰ ਸਮਝ ਵੀ ਲੱਗੇ ਜਾ ਕੇ ਮੈਂ ਇਹੋ ਖਾਣੀ ਹੈ। ਜੇ ਤੁਸੀਂ ਤਿੰਨ ਚਾਰ ਦਵਾਈਆਂ ਦੇ ਦੋ, ਇਹਨਾਂ ਨੂੰ ਸਮਝ ਨਹੀਂ ਲੱਗਣੀ।
ਨਹੀਂ, ਉਹਨੇ ਦੱਸਤਾ ਵੀ ਇੱਕ ਤਾਂ ਸ਼ੂਗਰ ਵਾਲੀ ਹੈ ਤੇ
ਮੇਜਰ ਕੋਈ ਇਹਨਾਂ ਨੂੰ ਪੁੱਛ ਲਓ ਨਾ ਕਿਹੜੀ ਉਹਦੀ ਇੱਕ
ਮੇਨ ਹੀ ਦੇ ਦਿਓ, ਮੇਨ ਮੇਨ ਦਵਾਈ।
ਨਹੀਂ, ਬਿਲਕੁਲ।
ਕਿਉਂਕਿ ਇਹ ਕਿਹੜਾ ਆਪਾਂ ਪੱਕੀ ਦਵਾਈ ਨਾਲ ਲਾਉਣੀ ਗਾਂ।
ਲੈ ਗਾਂ ਨੂੰ ਕੀ ਗੱਲ ਲਿਆ ਮੈਂ ਰਤਨ ਕੌਰ ਦੀ ਥਰਮਾਮੀਟਰ ਲਾ।
ਨਿੰਮੋ ਪੈਰਾ ਓਮਪਰਾ ਆ ਦੋ ਟਾਈਮ।
ਦਲੇਰ, ਥਰਮਾਮੀਟਰ ਦਹੀਂ ਉਹ ਡਿਜੀਟਲ ਜਿਹੜਾ।
ਇਹ ਵੀ ਦੋ ਟਾਈਮ।
ਭਗਤ ਪੂਰਨ ਸਿੰਘ ਸੇਵਾ ਸੋਸਾਇਟੀ ਕੋਟ ਈਸੇ ਖਾਂ ਤੋਂ ਦਵਾਈ ਦੀ ਚੱਲਦੀ। ਇਹਦਾ ਡਾਕਟਰ ਦਾ ਚੈੱਕ ਕਰ ਰਹੇ ਹੋਏ ਨੇ ਤੇ ਸਾਰੇ ਵੀਰ ਭਗਤ ਪੂਰਨ ਸਿੰਘ ਸੇਵਾ ਸੋਸਾਇਟੀ ਕੋਟ ਈਸੇ ਖਾਂ ਤੋਂ। ਕਰ ਲਓ, ਕਰਾ ਲਓ ਚੈੱਕ ਜੀ।
ਹੋਰ ਵੀ ਗਲੀ ਗੁਆਂਢ ਕਹਿ ਦੋ ਕੋਈ ਨਾਲ ਹੈਗੇ ਜੀ।
ਉਹ ਤਾਂ ਹੈਗੇ ਕੁਰਸੀ ਮੇਜ਼ ਪੇ ਉਧਰ ਆਇਓ ਬਾਈ ਹੋਰਾਂ।
ਹੋਣਾ ਬਸ।
ਆਜੋ, ਨਹੀਂ ਆਇਓ।
ਇੱਥੇ ਹੀ ਲੈ ਆਓ, ਇੱਥੇ ਹੀ ਮੰਗਾ ਲਓ।
ਨਹੀਂ, ਉੱਥੇ ਵਧੀਆ ਨਾਲੇ
ਚਲੋ ਉੱਥੇ ਉੱਥੇ ਬਹਿ ਜਾਓ।
ਆਜੋ, ਇੱਧਰ ਆਜੋ।
ਇੱਕ ਗੱਲ ਕਰ ਰਿਹਾ, ਪਰ ਮਸਲਾ ਆਪਣਾ ਇਸ ਟਾਈਮ ਸਾਡਾ ਮਕਸਦ ਇਹ ਸੀ ਹੈ ਵੀ ਅਸੀਂ ਜਿਹੜਾ ਇਹ ਮਾਰੀਏ, ਨਾਲੇ ਮੈਡੀਕਲ ਦੀ ਸਹਾਇਤਾ, ਨਾਲੇ ਸਾਨੂੰ ਪਤਾ ਲੱਗ ਜੂ ਵੀ ਸਥਿਤੀ ਕੀ ਹੈ, ਜਾਂ ਫਿਰ ਅੱਗੇ ਅਸੀਂ ਉਸ ਤਰ੍ਹਾਂ ਦੀ ਮਦਦ ਲੈ ਕੇ ਆਵਾਂਗੇ।
ਦਲੇਰ, ਕਿੱਥੇ ਪਾਏ ਥਰਮਾਮੀਟਰ?
209 ਹੈ ਜੀ ਮਾਤਾ ਜੀ, 209 ਆਈ ਸ਼ੂਗਰ
ਇਹ ਦੋ ਟਾਈਮ ਇਹਦੇ ਚ ਪਾਇਆ ਸੀ ਨਾ ਡੱਬੇ 'ਚ। ਆ ਇੱਕ ਟਾਈਮ, ਆ ਇੱਕ ਟਾਈਮ, ਆ ਦੋ ਟਾਈਮ।
ਸ਼ੂਗਰ ਦੀ ਵੀ ਦੇ ਦਿਓ।
ਸ਼ੂਗਰ ਦਾ ਇੱਕ ਪੱਤਾ ਦਈ ਮਾਤਾ ਨੂੰ।
ਤੇ ਐਲਰਜੀ ਦੀ ਵੀ ਟਿਊਬ ਉਹਨਾਂ ਵੀਰ ਜੀ ਨੇ ਕਿਹਾ, ਲੀਵਰ ਵਾਸਤੇ ਤਾਂ ਐਲਰਜੀ ਦੀ ਟਿਊਬ ਖਾਰਸ਼ ਹੁੰਦੀ ਹੈ।
ਚੱਲ ਬਾਈ, ਕਿੰਨੀ
ਫੇਰ ਸ਼ੂਗਰ ਆਈ।
ਡਾਕਟਰ ਸਾਹਿਬ।
ਕਿੰਨੀ ਗਾਂ ਢਿੱਲੀ?
ਸ਼ੂਗਰ ਚੈੱਕ ਕਰਿਓ, ਬੀਪੀ ਹੋ ਗਿਆ ਕਹਿੰਦਾ।
ਆ ਗਿਆ।
ਹਾਂ, ਇੱਕ ਸਿੱਧੀ ਲੰਘ ਜਾਂਦੀ, ਇੱਕ ਖੱਬੇ ਹੱਥ।
ਗਾਂ ਢਿੱਲੀ ਹੈ ਕਹਿੰਦੇ, ਡਾਕਟਰ ਸਾਹਿਬ ਚੱਲੇ ਨਾਲ। ਸਭ ਪੱਠੇ ਪੁੱਠੇ ਖਾਣ ਲਾ ਦੇਣਗੇ ਜੀ ਡਾਕਟਰ ਸਾਹਿਬ।
ਬਲੌਗ ਬਣਾਉਂਦੇ। ਮੇਰਾ ਵੀ YouTube channel.
ਅੱਛਾ, ਕਿਹੜਾ?
ਮੇਰਾ ਜਸਵੰਤ ਸਿੰਘ।
ਹੋ ਗਈ ਕਲੀਅਰ?
ਹਾਂ। ਬਸ ਨਿਬੜ ਵੀ ਹੈ, ਹੁਣ ਅੱਗੇ ਜਾਣਾ ਜੀ।
ਆ ਵੇਨੇ ਬਾਈ ਹੁਣੀ ਦੱਸਦੇ ਆ।
ਅੱਛਾ, ਬਾਈ ਇਹਦੀ ਲੋਕਲ ਨੇ ਆ।
ਹਾਂਜੀ, ਸ਼ੂਗਰ ਆ ਜੀ ਤੁਹਾਨੂੰ?
ਦੇ ਦੇ ਫਿਰ। ਨਹੀਂ, ਐਵੇਂ।
ਆ ਜਾਓ। ਸ਼ੂਗਰ ਹੈਗੀ ਆ।
ਉਹ ਨਹੀਂ ਭਰਾਵਾ, ਤੂੰ ਖੱਲੇ ਨਾ ਖਾ ਲਈ ਸੁੱਕੇ।
ਯਾਰ ਪੇਟ ਮਰੀਜ਼।
ਸਾਨੂੰ ਵੀ ਪਵਾਏਗਾ।
ਮੋਗਾ ਨੂੰ ਫੋਨ ਕਰ।
ਤੂੰ ਤਾਂ ਕਿਸੇ ਨਾ ਕਿਸੇ ਫੋਨ ਕਰਾ ਲੈਣਾ ਉੱਥੋਂ।
ਕਰ ਰਹੇ ਹੋ?
ਹੈਂ? ਦਵਾਈ ਕੱਢੀਏ ਪਸ਼ੂਆਂ।
ਅੱਛਾ।
ਉਹ ਪਸ਼ੂਆਂ ਦੀਆਂ ਕਿੱਧਰ ਰੱਖਿਆ ਸੀ? ਇੱਕ ਲਿਫਾਫਾ ਸੀਗਾ ਯਾਰ, ਪਸ਼ੂਆਂ ਦੀਆਂ ਵਿੱਚ ਲਾਦੀਆਂ ਜੇ। ਨਹੀਂ ਨਹੀਂ, ਆ ਪਿਆ, ਆ ਪਿਆ। ਨਹੀਂ, ਇਹ ਪਿਆ। ਇੱਕ ਚਿੱਟਾ ਜਿਹਾ ਲਿਫਾਫਾ ਸੀ, ਉਹਦੇ ਸਰਿੰਜਾਂ ਸੀਗੀਆਂ।
ਇਹਨੂੰ ਕੀ ਤਕਲੀਫ ਹੈ ਬੱਚੇ ਨੂੰ?
ਡਾਕਟਰ ਸਾਹਿਬ, ਇਹਨਾਂ ਦੀ ਸ਼ੂਗਰ 133 ਆਈ ਆ।
ਇਹਨੂੰ ਬੁਖਾਰ ਜੀ।
ਉਹਦੇ ਮਜ਼ੇ ਹੈ ਦਰਦ ਕਰਦੀਆਂ ਨੇ।
ਲੱਤਾਂ ਬਾਹਾਂ ਬੜੀਆਂ
ਮੈਨੂੰ ਪਤਾ ਸੀ ਮੇਰੇ ਦਰਦਾਂ ਵਾਲੇ ਮਰੀਜ਼ ਹੀ ਜ਼ਿਆਦਾ ਹੋਣਗੇ। ਸਾਨੂੰ ਜ਼ਿਆਦਾ ਥੋੜੀ ਵੀ ਖਾਰਸ਼ ਵਾਲੇ ਨਾ ਜ਼ਿਆਦਾ ਹੋਣਗੇ। ਕੀ ਨਾ ਵੀਰੇ?
ਹਜੇ ਬਾਅਦ ਚ।
ਲੱਤਾਂ ਬਾਹਾਂ ਨਾਲ ਰਾਤ ਨੀਂਦ ਵੀ
ਕਿੰਨੇ ਦਿਨ ਹੋ ਗਏ?
ਆ 4-5 ਦਿਨ।
ਕੋਈ ਪੇਪਰ ਹੈਗਾ ਜੀ ਖਾਲੀ?
ਖਾਲੀ ਕਾਗਜ਼ ਦੇ ਦਿਓ ਜੀ ਕੋਈ।
ਖਾਲੀ ਕਾਗਜ਼ ਦੇ ਦਿਓ।
ਲੈ ਭਾਈ ਕਰੀਏ ਦੋ ਤਰ੍ਹਾਂ ਦੇ ਦਵਾਈ।
ਅਸੀਂ ਅੰਕਲ ਜੀ ਕੱਲ ਇੱਕ ਪਿੰਡ ਗਏ ਹੈਂ, ਅਸੀਂ ਕੱਲ ਇੱਕ ਪਿੰਡ ਗਏ ਜੀ, ਉੱਥੇ ਬੰਦਾ ਉਹ ਹੀ ਕਰਿਆਨੇ ਦੀ ਦੁਕਾਨ ਹੀ ਛੱਡ ਗਿਆ। ਉਹ ਕਹਿੰਦਾ ਲੋਕਾਂ ਨੇ ਵਾਧੂ ਕਹਿੰਦਾ ਇਕੱਠਾ ਕੀਤਾ ਉੱਧਰ ਬਹੁਤ ਬਹੁਤ ਲੋਕ ਉੱਥੇ ਆਂਟੀ। ਨਹੀਂ ਨਹੀਂ, ਉੱਥੇ ਆਂਟੀ ਬਹੁਤ ਗਏ ਲੋਕ ਉੱਧਰ। ਉਹ ਨਹੀਂ ਹੈਗਾ ਆਪਣਾ ਹੀ ਕਹਿੰਦੇ ਕੀ ਉਹਨੂੰ ਕਹਿੰਦੇ ਆ, ਕੋਨੇ ਵਾਲ, ਕੋਨੇ ਵਾਲ, ਉੱਥੇ ਲੋਕਾਂ ਨਾਲ ਬਹੁਤ ਹੋਇਆ ਵਾ।
ਨਹੀਂ ਚੱਲ ਮਾੜੀ ਆ, ਜਿੰਨੀ ਲੋੜ ਲਾ ਲਾ ਬਸ।
ਮੈਂ ਕਿਹਾ ਪੁੱਛੋ ਹੁਣ ਉੱਥੇ ਮੈਂ ਝੂਠ ਨਹੀਂ ਬੋਲਦਾ, ਉੱਥੇ ਦੁਕਾਨ ਕਰਿਆਨੇ ਵਾਲਾ ਦੁਕਾਨ ਛੱਡ ਕੇ ਚੱਲ ਗਿਆ। ਹੈਂ? ਹਾਂ। ਚਲੋ ਠੀਕ ਹੈ, ਜਿੰਨੀ ਦੇਰ ਲੋੜ ਹੈ।
ਬੀਪੀ ਦੀ ਦਵਾਈ ਨਹੀਂ ਖਾਂਦੇ ਪਹਿਲਾਂ? ਬੀਪੀ ਦੀ ਦਵਾਈ ਨਹੀਂ ਖਾਂਦੇ?
ਜਾਂ ਉਦੋਂ ਡਾਕਟਰ ਆਇਆ, ਉਹ ਖਾਧੀ ਵਿੱਚ ਗੋਲੀ ਪਾਈ ਉਹਨਾਂ ਨੇ।
ਆ ਲੈ ਲਓ, ਆ ਲਓ।
ਆਹ ਦੇ ਦੋ ਇਹਨੂੰ।
ਨਾਮ ਕੀ ਤੁਹਾਡਾ? ਆ ਇਹ ਬੱਚੇ ਜਿਹੜੇ ਖਿਡੌਣੇ ਕਿਤੇ ਦੇ ਜਾਏ।
ਆਹ ਇਹਨੂੰ ਦੇ ਦਿਓ, ਆ ਜੇ ਆਵੇ ਆਪ ਬਣਾਉਂਦਾ ਆਹ ਬਈ ਆਹ ਲੈ ਲੈ, ਚੱਲ ਫੜ ਆ ਜਾ।
ਨਾਲ ਨਾਲ ਬੱਚਿਆਂ ਵਾਸਤੇ।
ਬਲਵੀਰ ਕੌਰ ਜੀ? ਬਲਵਿੰਦਰ ਕੌਰ। ਕੀ ਨਾਮ ਹੈ? ਹਾਂਜੀ।
ਲਓ ਜੀ ਸਬਜ਼ੀ ਲੈ। ਪੂਰਾ ਮੂੰਹ ਖੋਲ, ਆ ਕਰੋ, ਆ ਆ ਕਰ। ਅੱਧੀ ਹੋਏ ਬੜੇ ਕਿੰਨੇ ਸਾਲ ਦਾ ਪੁੱਤ?
ਕੀ ਹੈ ਬੁਖਾਰ?
ਕੀ ਨੇ ਬੇਟੇ? ਹਰਪ੍ਰੀਤ।
ਮਨਜੀਤ ਕੌਰ ਜੀ।
ਉਹ ਸਭ ਠੀਕ ਨੂੰ ਬਾਹਰ ਲੈ ਜਾਈਏ।
ਆਈ ਸਵਾ।
5 ਦਿਨ ਦੀ
ਬੀਪੀ ਇੱਧਰ ਵੀ ਹਾਈ ਹੈ। ਦਵਾਈ ਖਾਂਦੇ ਪਹਿਲਾਂ ਬੀਪੀ ਦੀ?
ਹਾਂਜੀ, ਵੱਧ ਜਾਂਦਾ ਬੜਾ।
ਹਾਂਜੀ, 155 ਇਹਨਾਂ ਦੀ ਪਾਈ ਹੈ ਦਵਾਈ?
ਵੱਧ ਜਾਂਦਾ।
155, 103।
ਬੀਪੀ ਜ਼ਿਆਦਾ ਮਰੀਜ਼ ਹੈ ਇੱਥੇ?
ਜ਼ਿਆਦੇ ਹੈ, ਹਾਈਪਰਟੈਂਸ਼ਨ।
ਸਾਰੇ ਪਿੰਡ ਦਾ ਬੀਪੀ ਵਧਿਆ ਪਿਆ ਨਾ। ਆਹੋ, ਵੱਧ ਜਾਂਦਾ।
ਇਹ ਪਿੰਡ ਦਾ ਨਾਂ ਕੀ ਹੈ ਭਲਾ, ਪਿੰਡ ਦਾ ਨਾਂ?
ਤਲਵੰਡੀ।
ਤਲਵੰਡੀ ਕਿਹੜੀ ਹੈ?
ਰਾਏ ਦਾਦੂ।
ਤਲਵੰਡੀ ਰਾਏ ਰਾਏ ਦਾਦੂ।
ਦਾਦੂ।
ਤਲਵੰਡੀ ਰਾਏ ਦਾਦੂ।
ਇੱਥੇ ਆ ਜਾਓ, ਇੱਥੇ ਬਣਾਓ, ਇੱਥੇ ਵਧੀਆ ਬਣੇਗੀ ਇੱਥੇ।
ਆ ਫੜੀ ਮੇਰੀ ਦਵਾਈ।
ਬੰਦ।
ਚੀਫ ਖਾਲਸਾ ਦੀਵਾਨ। ਇੰਦਰਵੀਰ ਸਿੰਘ ਬਲਾਰੀਆ। ਬਲਾਰੀਆ ਵਾ। ਕੌਣ ਹੈ ਇੰਦਰਵੀਰ? ਇੰਦਰਵੀਰ ਬਲਾਰੀਆ ਹੋਣਾ ਹੈ, ਚੀਫ ਖਾਲਸਾ ਦੀਵਾਨ ਦਾ ਤੇ ਉਹੀ ਹੈ।
ਬੁਲਾਰੀਆ, ਹਾਂ।
ਠੀਕ ਆ ਜੀ। ਆ ਬੈਠਾ ਪਰਲੇ ਪਾਸੇ। ਇਹ ਸਟੈਂਡਿੰਗ ਕਮੇਟੀ ਦਾ ਵੀ ਇਹੀ ਇੰਚਾਰਜ ਹੈ ਨਾ ਜੀ, ਚੀਫ ਖਾਲਸਾ ਦੀਵਾਨ ਦਾ। ਬੇਅਦਬੀ ਦੇ ਵੀ ਜਿਹੜਾ ਸਟੈਂਡਿੰਗ ਕਮੇਟੀ ਦਾ ਪ੍ਰਧਾਨ ਹੈ। ਪਤਾ ਹੀ ਬਾਅਦ ਚ ਲੱਗਿਆ, ਨਹੀਂ ਤੇ ਘੇਰ ਲੈਣਾ ਸੀ ਆਪਾਂ ਤੇ ਵੀ ਹਾਂ ਜੀ, ਅਸੀਂ ਤੇ ਆ ਗਏ ਤੁਹਾਡੇ ਏਰੀਏ 'ਚ। ਇੱਥੇ ਚੱਲੇ ਸੀ, ਮੈਂ ਕਿਹਾ ਇੱਥੇ ਕਿੰਨੇ ਹੀ ਬੰਦੇ ਨਿਕਲ ਆਏ ਨੇ।
ਹਾਂਜੀ ਹਾਂਜੀ।
ਹੈਂ?
ਹਾਂਜੀ, ਹੁਣ ਇੱਥੋਂ ਆਪਾਂ ਨੂੰ ਜਾ ਕੇ ਨਾ ਗਾੜੀ ਡੇਰੇ ਆ ਤੋੜ ਹੀ ਬੜਾ ਪਾਣੀ ਖਲੋਤਾ ਡੇਰਿਆਂ ਦੇ।
ਠੀਕ ਹੈ, ਠੀਕ ਹੈ।
ਲੋਕੀ ਬਾਹਰ ਸੜਕਾਂ ਤੇ ਆ ਕੇ ਖਲੋਤੇ ਆ ਡੰਗਰ ਲੈ ਕੇ ਆਪਣੇ।
ਆਹੋ, ਮੈਂ ਵੇਖੇ ਡੰਗਰ ਲਾ ਕੇ ਖਲੋਤੇ ਲੋਕ।
ਆਪਾਂ ਹੀ ਵੰਡਣ ਡਏ ਆ।
ਸਾਡੇ
ਡਾਕਟਰ ਸਾਹਿਬ ਆ ਰਹੇ ਨੇ।
ਡਾਕਟਰ ਸਾਹਿਬ, ਆ ਪੈਰ ਦੱਬ ਕੇ ਰੱਖੋ ਬਸ। ਨਾ ਨਾ, ਪੈਰ ਦੱਬ ਕੇ ਰੱਖੋ। ਆਜੋ ਆਜੋ। ਵੇਖੀ, ਉਹ ਹੋਦੀ 'ਚ ਵੜ ਗਿਆ। ਇਹਦੇ ਨਾਲ ਤਾਂ ਬਜਾਦੀ ਮਾੜੀ ਹੋਣ ਡਈ ਐ ਤੇ ਪੰਜ ਸੱਤ ਵਾਰੀ ਡਿੱਗ ਪਿਆ।
ਨਹੀਂ, ਪਹਿਲੀ ਵਾਰੀ ਡਿੱਗਾ।
ਅੱਛਾ।
ਜਾਂਦੇ ਨੇ।
ਲੋਕਾਂ ਦੇ ਘਰਾਂ ਪੂਰਾ ਪਾਣੀ ਆਇਆ। ਉਹ ਸਾਡਾ ਉੱਪਰ ਡਰੋਨ ਉੱਡਦਾ ਪਿਆ, ਉਹ ਵੇਖੋ ਸਾਹਮਣੇ। ਕੋਈ ਚੈਨਲ ਹੈ ਵੀਰੇ ਆਪਣਾ?
ਹਾਂਜੀ।
ਕਿਹੜਾ?
ਪੰਜਾਬ ਨਵਾਂ ਹੀ ਬਣਾਇਆ ਵੀਰੇ, ਕੱਲ੍ਹ ਹੀ ਹਲੇ।
ਅੱਛਾ, ਠੀਕ ਹੈ। ਕਿੰਨੇ ਦਾ ਲਿਆ ਡਰੋਨ? ਠੀਕ। ਕਿਵੇਂ? ਠੀਕ ਹੈ, ਠੀਕ ਹੈ। ਨਵਾਂ ਤੇ ਹੋਣਾ 2 ਕੁ ਲੱਖ ਦਾ। ਠੀਕ। ਆਹ ਤਾਂ ਮੈਨੂੰ ਲੱਗਦਾ ਖਾਣਾ ਪੀਣਾ ਹੀ ਛੱਡੀ ਬੈਠੇ ਨੇ ਡੰਗਰ। ਸਾਹਮਣੇ ਦਲੇਰ ਆਪਣਾ ਭਰਾ।
ਬਾਬਾ ਜੀ, ਆਹ ਬੋਤ ਕਿਹੜਾ ਭੈਣ?
ਇਹਦਾ ਵਾ ਮਾਸਾ ਮਾਸਾ ਇੰਨਾ ਇੰਨਾ।
ਉਹਦਾ ਪਿਛਲਾ ਗੋਹਾ ਕੱਢ ਦੀਂ ਜਿਹੜਾ ਪਹਿਲਾਂ ਉਹ ਗੋਹਾ ਕਰਨਾ ਭੈਣਾ, ਉਹ ਜਿਹੜਾ।
ਆਹੋ। ਉਹ ਦੂਜੇ ਡੰਗਰਾਂ ਦਾ ਮੇਰੇ ਖਿਆਲ ਨਾਲ ਪਰੇ ਵੀ ਬੱਝੇ ਨਾ।
ਉਹ ਜਿਹੜਾ ਪਰਾਂ ਭੈਣ ਗੋਹਾ।
ਉਹ ਕਿਹਦਾ?
ਉਹ ਦੂਜੀ ਆ ਬੱਗੀ ਕਾਈ।
ਮੇਨ ਆਹ ਵਾ ਬੰਨ੍ਹ ਦਾ ਜਿਹੜਾ।
ਨਹੀਂ ਬਸ ਗੋਹਾ।
ਇਹ ਸੋਡਾ ਵੀ ਪਾਈਆ ਪਾਈਆ ਦਿੱਤਾ ਵੀ ਚੱਲ ਵਾਹ ਵੂ ਲੱਗ ਜਾਈ ਤੇ ਹੋ ਜਾਏਗਾ ਪੇਟ ਹੌਲਾ।
ਹਾਂ।
ਜਿਹੜੀ ਦਵਾਈ ਆਪਣੇ ਕੋਲ ਹੈਗੀ, ਜੇ ਕੋਈ ਚੀਜ਼ ਤੈਨੂੰ ਲੱਗਦਾ ਵੀ ਦਿਖਣ ਵਾਲੀ, ਉਹਨੇ ਲਿਖ ਕੇ ਦੇ। ਹਾਂ, ਐਂਟੀਬਾਇਓਟਿਕ ਲਾ ਦੇ।
ਇੱਕ ਬੋਤਲਾਂ ਭੈਣ ਹੋਰ 15-20 ਬੋਤਲਾਂ ਨੂੰ ਘੱਟੋ ਘੱਟ ਲਵਾਓ। ਠੀਕ ਹੈ। ਜਿਹੜਾ ਕੋਈ ਡਾਕਟਰ ਇੱਥੇ ਆਵੇ, ਉਹ ਨਵੀਂ ਕਰੂ।
ਦਵਾਈ ਉਹਨੇ ਕੁੜੀ ਨੂੰ
ਉਹਨੂੰ 100 ਫੋਨ ਕੀਤਾ, ਫੇਰ ਡਾਕਟਰ ਬੜੇ ਜ਼ੋਰ ਨਾਲ ਮੰਗਾਇਆ, ਇੱਥੇ ਆਉਂਦਾ ਹੀ ਆਂਹਦਾ ਪਾਣੀ ਆ, ਪਾਣੀ ਆ।
ਪਾਣੀ ਹੈ ਨਾ।
ਲੈ ਹੁਣ ਦਵਾਈ ਅੱਜ
ਤੁਸੀਂ ਵੀ ਇੱਥੇ ਚੱਲ ਕੇ ਆਈ ਗਏ ਜੇ।
ਅਜੇ ਬੋਤਲ ਨਾ ਲਵਾਓ, ਉਦੋਂ ਬਾਅਦ ਲਵਾਓ।
ਨਵੀਂ ਜੀ ਬਣ ਜੇ ਸ਼ਾਇਦ।
ਹਾਂ, ਬੰਨ੍ਹ ਖੋਲ੍ਹ ਦੂ ਜੇ ਦਿੱਤੀ ਗਈ ਤਾਂ। ਦੇ ਸਮਝਾ ਦਿੰਦੇ ਆ, ਪਰ ਸਹੀ ਤਰੀਕੇ ਨਾਲ ਦਿੱਤੀ ਜਾਵੇ।
ਕਾਲ ਲਿਖ ਦਿਓ।
ਇਹ ਤੇ
ਕਾਲ ਨਾਲੋਂ, ਚਲੋ ਕਾਲ ਵੀ ਲਿਖ ਦਿੰਦੇ ਆ।
ਉਹ ਲਾਸਟ ਆ ਨਾ ਡਾਕਟਰ।
ਉਧਰ ਹੀ ਜਾਣਾ।
ਚਲੋ।
ਇਹਨੂੰ ਹੁਣ ਦਵਾਈ
ਹਾਂਜੀ ਹਾਂਜੀ, ਲਾ ਦੇਣੇ ਟੀਕਾ ਤੁਸੀਂ।
ਮੇਰਾ ਖਿਲਾਫ ਵੀ ਟੀਕੇ ਆ।
ਦਲੇਰ, ਦਲੇਰ ਸਿੰਘ। ਮੈਂ ਕਿਹਾ ਦਲੇਰ ਦੀ ਬਣਾਈ ਨਾਲ ਹੀ। ਵੀਰੇ।
ਮੇਰੀ ਇੱਕੋ ਗੱਲ ਸੁਣ ਲਓ, ਜਿਹੜਾ ਡਿੱਗਦਾ ਆ ਕਿਸੇ ਨੇ ਹੱਥ ਨਹੀਂ ਪਾਉਣਾ। ਉਹ ਨਾਲ ਹੀ ਜਾ ਪਿਆ। ਮੈਂ ਕਿਹਾ ਹੱਥ ਪਾਉਣਾ। ਮੈਂ ਕਿਹਾ ਤਾਂ ਤੇਰੇ ਬੋਲੇ ਸੱਚਾ ਰਹੇ। ਆਵੇ ਇੱਧਰ ਵੀਡੀਓ ਬੰਦ ਯਾਰ, ਪਿੱਠ ਨਾ।
ਓਏ ਇਹੀ ਬਣਾਉਣੀ ਸੀ।
ਇਹਨੂੰ ਲਾਓ।
ਮੂੰਹ ਰਹਿਣ ਦਿਓ।
ਮੂੰਹ ਰਹਿਣ ਦਿਓ।
ਭਗਤ ਪੂਰਨ ਸਿੰਘ ਸੇਵਾ ਸੋਸਾਇਟੀ ਰਜਿਸਟ੍ਰੇਸ਼ਨ, ਕੋਟ ਈਸੇ ਖਾਂ ਮੋਗੇ ਤੋਂ ਆਏ ਨੇ ਬਾਈ। ਇਹ ਜਨਮ ਤੁਮਾਰੇ ਲੇਖੇ।
ਪੈਰ ਖਰਾਬ ਆ। ਤੇ ਇੱਕ ਖੂਨ ਸੰਘਣਾ ਸੀਗਾ ਤੇ ਇੱਕ ODPD ਵਧਿਆ ਸੀਗਾ। ਇੱਕ ਯੂਡੀਲਿਵ ਦੇ ਦੇ, ਜਨਰਲ ਚ ਦੇ ਦੇ, 170 ਗੁਰੂ ਪੱਤਾ ਲਾ ਦੇ 300 mg। ਯੂਡੀਲਿਵ 300 ਜਨਰਲ ਚ, ਯੂਡੀਲਿਵ 300 ਜਨਰਲ ਚ।
ਉਹ ਦੇਖੋ ਕਿਵੇਂ ਕੋਠਿਆਂ ਤੇ ਪਾਏ ਹੋਏ ਨੇ ਇਹਨਾਂ ਨੇ।
ਨਾਲ ਦੇ ਘਰੇ ਆ ਜਾਓ।
ਕਣਕ ਵੀ ਉੱਪਰ ਚਾੜ੍ਹੀ ਹੋਈ ਹੈ। ਸਾਰੇ ਐਂ ਝੌਂਪੜੀਆਂ ਬਣਾ ਕੇ। ਸਾਰੇ ਘਰਾਂ 'ਚ ਝੌਂਪੜੀਆਂ ਬਣੀਆਂ ਹੋਈਆਂ, ਇਹ ਨਹੀਂ ਵੀ ਹਾਂ ਇੱਕ 'ਚ ਹੀ, ਦੋ, ਤਿੰਨ। ਚਲੋ ਅਗਲੇ ਘਰ ਚੱਲਦੇ ਹਾਂ। ਇਹ ਮੈਂ ਕਿਹਾ ਐਂ ਹੋਏ ਪਏ ਜਿਵੇਂ ਖਾਣਾ ਪੀਣਾ ਹੀ ਛੱਡਿਆ ਹੋਇਆ ਇਹਨਾਂ ਨੇ, ਡੰਗਰਾਂ ਨੇ। ਮੈਂ ਖਾਂਦੇ ਪੀਂਦੇ ਹੀ ਨਾ ਪਏ ਪਏ ਜਿਵੇਂ ਘੱਟ ਖਾਂਦੇ ਪਏ ਹਨਾ।
ਘੱਟ ਪੱਠੇ ਖਾਂਦੇ।
ਖੁੱਲ੍ਹੇ ਨਹੀਂ ਨਾ ਹੈਗੇ ਕੁਛ ਉਂਝ ਵੀ।
ਸੁੱਕਾ ਪੀਂਦੇ ਨਾ, ਤੂੜੀ ਪੈ ਜਾਂਦੀ ਉਹਦੇ ਕਰਕੇ ਫਿਰ ਉਹਨਾਂ ਨੇ ਖਾਣਾ ਵੀ ਘੱਟ।
ਕਣਕ ਇਹਦੀ ਆ, ਗਾਂ ਵੇਖਿਓ। ਆਹ ਦਵਾਈ ਦੇ, ਆਹ ਪਾਊਡਰ ਦੋਵੇਂ ਲਿਆ ਕੇ ਕੋਸੇ ਪਾਣੀ 'ਚ ਦੇ ਦੇਣੇ। ਡਾਕਟਰ ਸਾਹਿਬ, ਕੋਸਾ ਪਾਣੀ ਦੇ ਦਿਓ।
ਹਾਂ, ਇਕੱਠੇ ਦਿਓ, ਇਕੱਠੇ ਦਿਓ।
ਆ ਲੈ ਦਿਓ, ਕੋਸਾ ਪਾਣੀ ਦੇ ਦਿਓ।
ਤੇ ਦੋਵੇਂ ਅੰਦਰ ਜਾਣੇ ਚਾਹੀਦੇ ਆ ਇੱਕੇ ਵਾਰੀ।
ਚੰਗੀ ਤਰ੍ਹਾਂ ਘੋਲ ਕੇ ਨਾ।
ਭਾਜੀ ਲਿਖੋ ਨਾ, ਗਰਮ ਕਰਕੇ ਦੇ ਦੇਣਾ ਜੀ। ਆਹ ਗਰਮ ਕਰ ਦਿਓ।
ਇਹ ਪੈਰ ਖਰਾਬ ਨੇ, ਪਾਣੀ ਦਾ ਲੰਘ ਲੰਘ।
ਤੇ ਆਹ ਭੈਣ ਜਿਹੜਾ ਇਹ ਪੈਕਟ ਪੁੜੀਆਂ ਇਹ ਇਹਨੂੰ ਇੱਕ ਸ਼ਾਮੀ ਇੱਕ ਸਵੇਰੇ ਪੁੜੀ।
ਹੈਗੀ ਹੈਗੀ ਜੀ। ਬੁਲਾਓ, ਕਿੰਨੇ ਲੈਣੀ ਤੇ?
ਉਹ ਜਿਹੜਾ ਟੀਕਾ ਟਰਬੋ
ਆ ਲਓ, ਆ ਇਹਨਾਂ ਦੇ ਪੈਰ ਖਰਾਬ ਹੋਏ, ਪਾਣੀ ਲੰਘ ਲੰਘ ਕੇ ਦਵਾਈ ਦਿਓ ਜੀ।
ਇਹਨਾਂ ਨੂੰ ਤੁਸੀਂ ਦੋ ਪੈਰਾਂ ਤੋਂ ਕੋਈ ਹੈਗੀ ਆ ਟਿਊਬਾਂ?
ਹਾਂਜੀ ਹਾਂਜੀ।
ਬਾਕੀ ਕਾਲਜ।
ਅਜਨਾਲੇ ਨਹੀਂ ਹੈਗਾ।
ਕਿੱਥੇ ਜਾਣਾ ਪੈਂਦਾ?
ਪੜ੍ਹਾਈ ਵਾਸਤੇ ਤੇ 8ਵੀਂ ਤੱਕ ਇੱਥੇ ਹੀ, ਕਹਿੰਦੇ ਹਾਇਰ ਸੈਕੰਡਰੀ ਵਾਸਤੇ ਅਜਨਾਲਾ ਤੇ ਉਸ ਤੋਂ ਉੱਪਰ ਯੂਨੀਵਰਸਿਟੀ ਅੰਮ੍ਰਿਤਸਰ।
ਪੈਰਾਂ ਦੇ ਉੱਪਰੋਂ ਖਾਰਸ਼ ਆ ਉਹਨਾਂ ਦੇ, ਆਹ ਕਿਹੜੀ ਕਿਹੜੀ ਇਹਨਾਂ ਚੋਂ? ਦੋਨਾਂ।
ਉਹ ਨੀਲੀ ਦਵਾਈ ਡੰਗਰਾਂ ਵਾਲੀ ਦੇ ਦੇਣਾ ਜੀ, ਉਹ ਡੰਗਰਾਂ ਵਾਲੀ ਵੀ ਕਰ ਜਾਂਦੀ ਕੰਮ।
ਆਹ ਕਿਵੇਂ ਗੱਲੇ ਗਿੱਲੇ ਚ ਲੱਗ ਪਿਆ ਸੀਗਾ।
ਇੱਕ ਇੱਧਰ ਬਿਰਧ ਮਾਤਾ ਹੈ, ਉਹਨੂੰ ਦੇਖੋ।
ਚਲੋ ਚਲੋ।
ਲੈ ਆਓ, ਆਜੋ।
ਚਲੋ ਜੀ ਚਲੋ।
ਆ ਜਾਓ, ਆ ਜਾਓ, ਨਸ਼ਾ ਨਹੀਂ ਲਾਂਗੇ, ਕੋਈ ਚੱਕਰ ਨਹੀਂ। ਨਹੀਂ ਨਹੀਂ, ਐ ਆਓ ਫਿਰ ਇੱਧਰ ਡਿੱਗੋ।
ਇੱਧਰ ਦੀ ਆਓ।
ਐ ਦੀ ਆ ਜਾਓ, ਹੱਥ ਪਾ ਕੇ ਨਾ ਕੰਧ ਨੂੰ।
ਉਹ ਘਰ ਚ ਜਾਣਾ।
ਆਹੇ ਜਿਹੀ ਚੀਜ਼ ਨਾ ਬਚੇ, ਹੋਰ ਕੋਈ ਗੱਲ ਨਹੀਂ। ਮਿੰਟੂ ਵੀਰੇ।
ਆ ਗਏ ਆ ਗਏ ਆ ਗਏ।
ਦਲੇਰ।
ਦਲੇਰ।
ਉਹ ਲੈ ਆਓ ਯਾਰ ਦਵਾਈ, ਆ ਜਾਓ ਅੱਗੇ।
ਉਹ ਦਲੇਰ ਆ ਜਾਓ ਯਾਰ।
ਆ ਜੀ ਸਾਡੇ ਦਲੇਰ ਸਿੰਘ ਜੀ ਮਾਰਦਾ।
ਇਹ ਡਾਕਟਰ ਸਾਹਿਬ ਜਾ ਰਹੇ ਨੇ ਜੀ। 12 ਕਿਲੋਮੀਟਰ ਏ। ਕਾਨੂੰ ਮੈਂ ਤਾਂ ਤੁਹਾਡੀ ਵੀਡੀਓ ਬਣਾਉਣ ਕਰਕੇ ਚੜ੍ਹਨ ਲੱਗਾ ਉੱਤੇ। 12 ਕਿਲੋਮੀਟਰ ਇੱਥੋਂ ਬਾਰਡਰ।
Bhagat Puran Singh Seva ਸੰਸਥਾ ਦੇ ਜਿਹੜੇ ਮੈਂਬਰ ਸੇਵਾਵਾਂ ਲੁੱਟ ਰਹੇ ਆ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸਾਡੇ ਮਾਸਟਰ ਜੀ ਆ।
ਮਾਸਟਰ ਜੀ ਨੇ ਜੀ।
ਮਾਸਟਰ ਜੀ, ਕੀ ਕੀ ਸਬਦਾ ਸੀ ਇਹਦੇ ਚ ਆਪਣਾ ਜਿਹੜਾ ਭਿੱਜਣਾ?
ਨਹੀਂ, ਕੁਝ ਨਹੀਂ ਭੇਜਿਆ ਜਨਾਬ।
ਅੱਛਾ, ਮਾਸਟਰ ਜੀ ਗਿਰ ਗਏ ਜੀ।
ਇਹ ਲਿਆਂਦਾ ਕੀ ਇਹਦੇ ਚ?
ਇਹ ਦਵਾਈਆਂ ਨੇ।
ਇਹ ਦਵਾਈਆਂ ਜੀ।
ਦਵਾਈ ਦੂਈ ਚਾਹੀਦੀ ਵੀਰ? ਦਵਾਈ ਦਵਾਈ ਚਾਹੀਦੀ ਕੋਈ ਦਵਾਈ? ਬਾਬਾ ਇੱਧਰ ਉਹ ਬੀਬੀ ਇੱਧਰ ਵੇ, ਮਾਤਾ ਉਹਨੂੰ ਤੇ ਦੇਖਣਾ ਉੱਧਰ। ਹਾਂ, ਉਹ ਮਾਤਾ ਨੂੰ ਦੇਖ ਉਹ ਬਸ ਉਹ ਤੇ ਲੈ ਗਏ ਨੇ ਫਿਰ।
ਫਿਰ ਡਰਦਿਆਂ ਤੇ ਫਿਰ ਪਾਣੀ ਆਇਆ, ਫਿਰ ਦਵਾ ਦਾ ਰਾਤ ਨੂੰ ਤੇ ਮਿੰਟੋ ਮਿੰਟ ਹੀ ਚੜ ਗਿਆ ਰਾਤ ਨੂੰ ਪਾਣੀ, ਤੇ ਫਿਰ ਵਾਹਵਾ ਪਾਣੀ ਹੋ ਗਿਆ। ਘਰਾਂ 'ਚ ਫਿਰ ਗਿਆ, ਨੀਵਿਆਂ ਘਰਾਂ 'ਚ। ਜਿਹੜਾ ਉੱਚਾ ਘਰ ਸੀ ਕੋਈ, ਉਹ ਸੁੱਕਾ ਰਹਿ ਗਿਆ। ਇੰਨਾ ਕੁ ਜਿੰਨਾ ਕੁ ਥਾਂ ਵਿਹੜਾ ਹੁੰਦਾ ਵਿਹੜਾ ਇੰਨਾ ਕੁ, ਬਾਕੀ ਸਾਰੇ ਪਾਣੀ ਫਿਰ ਗਿਆ। ਸਾਰੇ ਪਾਣੀ ਇੱਧਰ ਵੇਖ ਕੇ ਫਿਰਿਆ ਨਾ। ਹਾਂ, ਤੇ ਆਹ ਸੜਕ ਨਹੀਂ ਕਦੀ ਟੱਪੀ, ਇੱਥੋਂ ਲੰਘ ਗਿਆ ਸੜਕ।
ਨਹੀਂ ਤੇ ਸਰਕਾਰ ਨੇ ਫਿਰ ਫੜੀ ਬਾਂਹ ਐਮਐਲਏ ਨੇ ਆ ਕੇ ਕਿ
ਨਹੀਂ? ਕੋਈ ਨਹੀਂ ਇੱਥੇ ਆਇਆ ਉਹਨਾਂ ਦਾ ਐਮਐਲਏ, ਕੋਈ ਨਹੀਂ ਇੱਧਰ ਆਇਆ।
ਅੱਛਾ, ਪਰ ਆਮ ਲੋਕਾਂ ਨੇ ਤੁਹਾਡੀ ਸੇਵਾ?
ਹਾਂ, ਆਮ ਲੋਕਾਂ ਜਿੰਨਾ ਪਿੰਡਾਂ ਚੋਂ ਉਗਰਾਹੀਆਂ ਕਰ ਕਰਕੇ ਤੇ ਲੰਗਰ ਲਾਏ ਨੇ ਜਾਂ ਚੀਜ਼ਾਂ ਕੋਈ ਕੁਝ ਡੰਗਰਾਂ ਡੁੰਗਰਾਂ ਲਈ ਲਿਆਂਦਾ ਖਾਣ ਪੀਣ ਲਈ, ਉਹ ਦਿੱਤਾ।
ਤੇ ਐਮਐਲਏ ਕਿਹੜਾ ਤੁਹਾਡੇ ਹਲਕੇ ਦਾ?
ਉਹ ਧਾਰੀਵਾਲ ਜਿਹਨੂੰ ਆਂਦੇ, ਧਾਰੀਵਾਲ। ਹਾਂਜੀ।
ਕਰ ਰਿਹਾ ਵਰਕ ਕਾਫੀ ਉਹ ਤਾਂ।
ਉਹ ਜਾਂਦਾ ਜਿੱਥੇ ਪਾਣੀ ਟੁੱਟਦਾ ਉੱਥੇ ਜਾਂਦਾ, ਜਿੱਥੇ ਬੰਨ ਨਹੀਂ ਖਲੋਂਦਾ ਜਾਂ ਕਿਸ ਤਰ੍ਹਾਂ ਉਹ, ਜਾਂ ਚੰਗੀਆਂ ਚੰਗੀਆਂ ਥਾਵਾਂ ਤੇ, ਬਾਕੀ ਆਮ ਥਾਂ ਤੇ ਉਹ ਜਾਂਦਾ ਨਹੀਂ ਹੈ।
ਕੁਲਵੰਤ ਸਿੰਘ ਧਾਲੀਵਾਲ, ਆਮ ਆਦਮੀ ਪਾਰਟੀ ਦਾ।
ਕੁਲਦੀਪ ਸਿੰਘ ਧਾਲੀਵਾਲ।
ਕੁਲਦੀਪ।
ਕੁਲਦੀਪ ਸਿੰਘ।
ਉਹ ਕਹਿਣ ਦਾ ਮਤਲਬ ਵੀ ਫਿਰ ਉਹ ਉੱਥੇ ਜਾ ਰਿਹਾ ਜਿੱਥੇ ਹਜੇ ਬੰਨ ਰੋਕਣਾ।
ਅਜੇ ਪਾਣੀ ਨੂੰ ਬੇੜੀ ਦੇਣੀ ਹੈ, ਪਾਣੀ ਕਵਰ ਕਰਨਾ, ਬੇੜੀ ਦੇਣੀ ਉੱਥੇ।
ਹਾਂਜੀ ਹਾਂਜੀ।